ਸੋ ਕੈਨੇਡਾ ਮਈ ਇਨਟੇਕ ਇਸ ਵਕਤ ਸਾਡੇ ਸਾਹਮਣੇ ਨਜ਼ਰ ਆ ਰਿਹਾ ਹੈ। ਸਨੇਹਾ ਮੈਡਮ ਦਾ visa ਆਫਿਸ ਤੋਂ ਸਾਡੇ ਨਾਲ ਮੌਜੂਦ ਨੇ। ਬਹੁਤ ਸਾਰੇ ਵਿਦਿਆਰਥੀਆਂ ਦੀਆਂ ਰਿਫਿਊਜ਼ਲਸ ਵੀ ਆਈਆਂ ਨੇ। ਕਿਹੜੇ ਰੀਅਪਲਾਈ ਕਰਨ ਔਰ ਰੀਅਪਲਾਈ ਔਰ ਓਵਰਆਲ ਸਕਸੈਸ ਰੇਟ ਦਾ trend ਕੀ ਹੈ, ਤਮਾਮ ਜਿਹੜੇ ਪੁਆਇੰਟਸ ਨੇ ਉਹ ਸਾਨੂੰ ਕਲੀਅਰ ਕਰਨਗੇ। ਸਨੇਹਾ ਮੈਮ, ਬਹੁਤ ਸਵਾਗਤ ਹੈ। ਮੈਂ ਚਾਹੂੰਗਾ ਪੂਰੀ ਕਲੈਰਿਟੀ ਸਾਡੇ ਨਾਲ ਸਾਂਝੀ ਕਰੋ।
ਸੋ ਕੈਨੇਡਾ ਸਟੱਡੀ ਵੀਜ਼ੇ ਦੀ ਗੱਲ ਕਰੀਏ ਤਾਂ ਹੁਣ ਮਈ 2026 ਬਹੁਤ ਨੀਅਰ ਆ ਗਿਆ। ਕਾਫੀ ਸਟੂਡੈਂਟਸ ਨੇ ਐਪਲੀਕੇਸ਼ਨਸ ਲਗਾ ਵੀ ਦਿੱਤੀਆਂ ਵਾ। ਹੁਣ ਉਹਨਾਂ ਵਿੱਚ ਕੁਝ ਇੱਦਾਂ ਦੇ ਸਟੂਡੈਂਟਸ ਆ ਜਿਨ੍ਹਾਂ ਦੀਆਂ ਜਨਵਰੀ ਇਨਟੇਕ ਦੀਆਂ ਰਿਫਿਊਜ਼ਲਸ ਆ ਗਈਆਂ। ਸੋ ਕਿਹੜੇ ਰੀਅਪਲਾਈ ਕਰਨ ਔਰ ਪ੍ਰੈਜ਼ੈਂਟਲੀ ਕੀ trend ਦੇਖਣ ਨੂੰ ਮਿਲ ਰਿਹਾ? ਮੈਂ ਆਪਣੀ ਰੋਜ਼ ਦੀ ਪ੍ਰੈਕਟਿਸ ਲਾਈਵ ਤੋਂ ਜਾਂ ਜਿਹੜੇ ਸਟੂਡੈਂਟਸ ਵਿਜ਼ਿਟ ਕਰਦੇ ਆ ਉਹਨਾਂ ਦਾ ਜੋ ਦੇਖ ਰਹੀ ਆ, ਬੇਸਿਕਲੀ ਨਾ ਹੁਣ ਮਾਰਕੀਟ 'ਚ ਦੋ ਤਰ੍ਹਾਂ ਦੇ ਸਟੂਡੈਂਟਸ ਹੈਗੇ ਆ। ਇੱਕ ਉਹ ਸਟੂਡੈਂਟਸ ਆ ਜਿਹੜੇ ਦੋ ਤਿੰਨ ਵਾਰ ਕੈਨੇਡਾ ਤੋਂ ਰਿਫਿਊਜ਼ ਹੋ ਚੁੱਕੇ ਆ ਔਰ ਇੱਕ ਇਹ ਸਟੂਡੈਂਟਸ ਆ ਜਿਹੜੇ ਫਸਟ ਟਾਈਮ ਰਿਫਿਊਜ਼ ਹੋਏ ਆ। ਸੋ ਫਸਟ ਟਾਈਮ Refusal ਵਾਲਿਆਂ ਨੂੰ ਕਿਤੇ ਉਹਨਾਂ ਨੇ ਐਪਲੀਕੇਸ਼ਨ ਸਹੀ ਲਾਈਆਂ ਸੀ, ਕਿਉਂਕਿ ਉਹ ਸਮਝ ਚੁੱਕੇ ਸੀਗੇ ਕਿ ਫੰਡਿੰਗ ਵੀ ਜ਼ਰੂਰੀ ਆ, ਐਕੈਡੈਮਿਕ ਵੀ strong, language test, source of income, ਤਾਂ ਉਹਨਾਂ ਦੀ ਰਿਫਿਊਜ਼ਲਸ ਆ ਗਈਆਂ। ਉਹ ਸਟੂਡੈਂਟਸ ਨੂੰ ਮੈਂ ਇਹੀ ਕਹੂੰਗੀ ਕਿ ਉਹ ਡੈਫੀਨੇਟਲੀ ਰੀਅਪਲਾਈ ਕਰਨ। ਬਟ ਕੁਝ ਸਟੂਡੈਂਟਸ ਇੱਦਾਂ ਦੇ ਆ ਜਿਨ੍ਹਾਂ ਦੀ ਦੋ ਦੋ ਤਿੰਨ ਤਿੰਨ ਵਾਰ ਰਿਫਿਊਜ਼ਡ ਆ। ਪਹਿਲੇ ਦੋ ਵਾਰ ਤਾਂ ਉਹਨਾਂ ਨੂੰ ਖੁਦ ਨੂੰ ਪਤਾ ਹੈ, ਕਿਉਂਕਿ ਉਹਨਾਂ ਨੇ ਉਦੋਂ ਆਪਣੀ ਫੰਡਿੰਗ ਨਹੀਂ ਦਿਖਾਈ, ਕਈਆਂ ਦੇ ਐਕੈਡੈਮਿਕ ਘੱਟ ਸੀਗੇ, ਕਈਆਂ ਦਾ ਕੋਰਸ ਸਹੀ ਨਹੀਂ ਸੀਗਾ। ਤਾਂ ਹੁਣ ਉਹ ਤੀਜੀ ਵਾਰ ਜਦੋਂ ਲਾ ਰਹੇ ਆ, ਉਹਨਾਂ ਨੇ ਆਪਣੇ ਇੰਪਰੂਵ ਕਰ ਲਈ ਫੰਡਿੰਗ ਵੀ, ਕਈਆਂ ਨੇ ਆਪਣੇ ਐਕੈਡੈਮਿਕ ਵੀ ਇੰਪਰੂਵ, ਸੌਰੀ, ਲੈਂਗੁਏਜ ਟੈਸਟ ਵੀ ਇੰਪਰੂਵ ਕਰ ਲਿਆ, ਕੋਰਸ ਡਿਪਲੋਮੇ ਦੀ ਜਗ੍ਹਾ ਡਿਗਰੀ ਲੈ ਲਈ ਆ, ਹੁਣ ਉਹਨਾਂ ਦੀ Refusal ਆ। ਹੁਣ ਉਹ ਸਟੂਡੈਂਟ we, but ਉਹਨਾਂ ਦੇ ਵਿੱਚ ਕਾਫੀ ਸਟੂਡੈਂਟਸ ਇੱਦਾਂ ਦੇ ਆ ਜਿਨ੍ਹਾਂ ਦਾ ਹੁਣ ਦੇਖੋ ਨਾ ਗੈਪ ਕਿੰਨਾ ਪੈ ਗਿਆ। ਜਿਹਦੀਆਂ ਤਿੰਨ ਰਿਫਿਊਜ਼ਲਸ ਆ ਗਈਆਂ, ਉਹਦਾ 1.5-2 ਸਾਲ ਦਾ ਤਾਂ ਗੈਪ ਹੀ ਪੈ ਗਿਆ। ਹੁਣ ਉਹਨਾਂ ਦੀ ਆਈਲੈਟਸ ਵੀ ਐਕਸਪਾਇਰ ਹੋਣ ਵਾਲੀ ਆ। ਹੁਣ ਜਿਹੜੇ ਉਹਨਾਂ ਦੇ ਜਨਵਰੀ ਇਨਟੇਕ ਹੈਗੇ ਆ, ਉਹ ਸੈਪਟੈਂਬਰ ਇਨਟੇਕ 'ਚ ਮਿਲ ਰਿਹਾ। ਮਈ ਇਨਟੇਕ ਉਹ college change ਕਰਦੇ ਆ ਤਾਂ ਮੁਸੀਬਤ ਹੈਗੀ ਕਿ ਕੋਰਸ ਕਿਉਂ ਚੇਂਜ ਕੀਤਾ। ਸੋ ਸਾਰੇ ਸਟੂਡੈਂਟਸ ਲਈ ਸਹੀ ਸੋਲਿਊਸ਼ਨ ਕੀ ਆ? ਦੇਖੋ, ਚਾਂਸਸ ਮੈਂ ਇਸ ਮੰਚ ਤੇ ਕਹਿੰਦੀ ਹਾਂ ਕਿ 50-50 ਆ, ਕਿਉਂਕਿ ਕੋਰਸ ਬਦਲਣਾ ਜਿਹੜਾ ਹੈਗਾ ਵਾ ਨਾ, ਉਹਦੇ ਦੀ ਫਿਰ ਤੁਹਾਨੂੰ ਜਸਟੀਫਿਕੇਸ਼ਨ ਦੇਣੀ ਪੈਣੀ ਆ। ਸੋ ਜਿਨ੍ਹਾਂ ਦੇ ਤੇ ਜਨਵਰੀ ਇਨਟੇਕ ਵਾਲੇ ਮਈ ਇਨਟੇਕ ਹੈਗੇ ਆ, ਉਹ ਤਾਂ ਡੈਫਰਮੈਂਟ ਲੈ ਲੈਣ ਔਰ ਉਹਨਾਂ ਨੂੰ ਪਤਾ ਹੈ ਸਾਰਾ ਕੁਝ ਸਹੀ ਹੈ ਤੇ ਦੁਬਾਰਾ ਐਪਲੀਕੇਸ਼ਨ ਲਾ ਲੈਣ। ਬਟ ਸੈਪਟੈਂਬਰ ਤੱਕ ਵੇਟ ਕਰਨ ਦੇ ਚੱਕਰ 'ਚ ਮੈਂ ਇੱਕ ਚੀਜ਼ ਕਹੂੰਗੀ, ਆਪਣਾ ਆਈਲੈਟਸ ਚੈੱਕ ਕਰ ਲਓ ਜਾਂ ਫਿਰ ਇੱਕ ਆਪਣਾ ਆਈਲੈਟਸ ਦੁਬਾਰਾ ਕਰ ਲਓ। ਸੈਕਿੰਡ ਥਿੰਗ ਕੀ ਹੈਗੀ ਆ, ਨਹੀਂ ਤਾਂ ਦੂਜੀ ਕੰਟਰੀ ਪਿਚ ਕਰ ਲਓ, ਕਿਉਂਕਿ ਦੇਖੋ ਇਹ ਨਾ ਹੋਵੇ ਗੈਪ ਤੇ ਗੈਪ ਤੁਸੀਂ ਪਲੱਸ 2 ਤੋਂ ਬਾਅਦ ਕਰੀ ਜਾਓ, ਤੁਹਾਨੂੰ ਕੋਈ ਹੋਰ ਕੰਟਰੀ 'ਚ ਵੀ ਕੱਲ੍ਹ ਨੂੰ ਨਹੀਂ ਐਡਮਿਸ਼ਨ ਮਿਲਣੀ ਆ। ਕਿਉਂਕਿ ਅਗਰ ਆਪਾਂ ਯੂਕੇ ਦੀ ਗੱਲ ਕਰੀਏ ਤਾਂ ਨੋ ਡਾਊਟ ਉਹ ਪਲੱਸ 2 ਤੋਂ ਬਾਅਦ 2-3 ਸਾਲ ਦਾ ਗੈਪ ਲੈ ਲੈਂਦਾ, ਟੌਪ ਅਪ ਪ੍ਰੋਗਰਾਮ ਸੈਪਟੈਂਬਰ ਦਾ ਹੈਗਾ ਵਾ, ਬਟ ਇਹ ਨਾ ਹੋਵੇ ਤੁਸੀਂ ਉਹ ਵੀ ਮਿਸ ਕਰ ਦੋ ਤਾਂ ਨੈਕਸਟ ਤੁਹਾਡਾ ਅਗਲੇ ਸਾਲ ਦਾ ਟੌਪ ਅਪ ਪ੍ਰੋਗਰਾਮ ਹੋਏਗਾ, ਕਿਉਂਕਿ ਜਨਵਰੀ 'ਚ ਟੌਪ ਅਪ ਪ੍ਰੋਗਰਾਮ ਆ ਜਾਂ ਸਪਟੈਂਬਰ 'ਚ ਟੌਪ ਅਪ ਪ੍ਰੋਗਰਾਮ ਆ। ਸੋ ਜਨਵਰੀ ਤੱਕ ਤੁਹਾਡੀ ਆਇਲਸ ਨਾ ਐਕਸਪਾਇਰ ਹੋ ਜਾਂਦਾ। ਸੋ ਬਹੁਤ ਹੀ ਕਨਫਿਊਜ਼ਿੰਗ Profiles ਆ ਰਹੀਆਂ ਇਸ ਟਾਈਮ। ਮੈਂ ਸਟੂਡੈਂਟਸ ਨੂੰ ਇਹੀ ਐਡਵਾਈਸ ਕਰੂੰਗੀ ਕਿ ਜੋ ਵੀ Decision ਲੈਣਾ, ਉਹਨੂੰ ਸਟਰੋਂਗਲੀ ਟਾਈਮ ਸਿਰ ਲਓ। ਇਹ ਨਾ ਹੋਵੇ ਕੈਨੇਡਾ ਦੇ ਚੱਕਰ ਦੇ ਵਿੱਚ ਤੁਹਾਡਾ ਯੂਕੇ ਦਾ ਟੌਪ ਅਪ ਵੀ ਮਿਸ ਹੋ ਜਾਵੇ ਔਰ ਗੈਪ ਵਧੀ ਜਾਵੇ। ਸੋ ਮੋਰ ਡਿਟੇਲ ਲਈ ਚੈਨਲ ਤੇ ਬਨੇ ਰਹੋ। ਆਪਣੀ Profiles ਨੂੰ ਡਿਸਕਸ ਕਰਨ ਲਈ ਮੇਰੇ ਕੋਲ ਆਪਣੀ ਪ੍ਰੋਪਰ ਆਪਣੀ ਸਾਰੀ ਐਕੈਡੈਮਿਕਸ ਭੇਜਿਆ ਕਰੋ, ਲੈਂਗੁਏਜ ਟੈਸਟ ਭੇਜਿਆ ਕਰੋ, ਰਿਫਿਊਜ਼ਲਸ ਦੇ ਰੀਜ਼ਨਸ ਭੇਜਿਆ ਕਰੋ ਔਰ ਆਪਣੀ SOP ਜ਼ਰੂਰ ਭੇਜਿਆ ਕਰੋ, ਕਿਉਂਕਿ ਮੈਂ ਇਹ ਵੀ ਦੇਖ ਰਹੀ ਹਾਂ, ਸੀਰੀਅਸਲੀ ਸਟੂਡੈਂਟਸ ਨੇ ਬਹੁਤ ਵਰਕ ਕਰ ਲਿਆ। ਮੇਰੇ ਕੋਲ ਅੱਜ ਇੱਕ ਪ੍ਰੋਫਾਈਲ ਸੀਗੀ, ਮੈਂ ਨਾਮ ਨਹੀਂ ਲਵਾਂਗੀ ਸ਼ੋਅ 'ਚ। ਉਹ ਬੱਚੇ ਨੇ ਆਪਣੇ ਐਕੈਡੈਮਿਕਸ ਇੰਪਰੂਵ ਕੀਤੇ, PTE score ਉਹਦੇ ਘੱਟ ਸੀਗੇ, ਫਾਈਨੈਂਸ਼ੀਅਲਸ ਇੰਪਰੂਵ ਕੀਤੇ। ਪਹਿਲੇ ਉਹਦੀਆਂ ਦੋ ਰਿਫਿਊਜ਼ਲ ਸੀ, ਹੁਣ ਉਹਨੇ ਕੋਰਸ ਵੀ ਸਹੀ ਲਿਆ ਸੀ, PTE score ਵੀ ਉਹਦਾ ਵਧੀਆ ਸੀ, ਬਟ ਉਹਦੇ SOP ਇੰਨੀ ਕੁ ਬੇਕਾਰ ਸੀਗੀ ਨਾ, ਜਦੋਂ ਤੁਸੀਂ ਡਿਪਲੋਮੇ ਤੋਂ ਵੀ college change ਕਰਦੇ ਹੋ ਤਾਂ ਉਹਨੂੰ SOP 'ਚ ਜ਼ਰੂਰ ਮੈਂਸ਼ਨ ਕਰੋ, ਰੀਜ਼ਨ ਦੱਸੋ, ਕੋਰਸ ਦੀ ਵੈਲਿਊ ਦੱਸੋ। So focus on your SOP. ਮੈਂ ਹੁਣ ਅੱਛੀਆਂ Profiles, ਜਿਹੜੇ ਵਿਚਾਰੇ ਸਟੂਡੈਂਟਸ ਦੋ ਦੋ ਤਿੰਨ ਤਿੰਨ ਵਾਰ ਰਿਫਿਊਜ਼ ਹੋ ਕੇ ਇੰਨਾ ਵਰਕ, ਹਾਰਡ ਵਰਕ ਕਰਕੇ ਉੱਥੇ ਤੱਕ ਚੀਜ਼ਾਂ ਨੂੰ ਫੁੱਲਫਿਲ ਕਰ ਰਹੇ ਹੋ ਔਰ ਸਿਰਫ ਲੈਕ ਕਿੱਥੇ ਕਰ ਰਹੇ ਹੋ? SOP ਤੇ।
ਸੋ ਬਹੁਤ ਬਹੁਤ ਧੰਨਵਾਦ ਜੀ। ਸਾਡੇ ਅੱਜ ਦੇ ਐਕਸਪਰਟ ਸਾਡੇ ਨਾਲ ਮੌਜੂਦ ਸੀ। ਇਸ ਵਕਤ ਸਕਰੀਨ ਦੇ ਉੱਪਰ, ਵੀਡੀਓ ਦੇ ਉੱਪਰ ਇੱਕ ਨੰਬਰ ਹੈ। ਇਸ ਨੰਬਰ ਦੇ ਜ਼ਰੀਏ ਤੁਸੀਂ ਕੋਈ ਵੀ ਤੁਹਾਡੇ ਮਨ 'ਚ ਸਵਾਲ ਹੈ, ਕੋਈ ਕਨਫਿਊਜ਼ਨ ਹੈ, ਕੋਈ ਕਲੈਰੀਫਿਕੇਸ਼ਨ ਚਾਹੀਦੀ ਹੈ, ਕੋਈ ਕਲੈਰਿਟੀ ਚਾਹੀਦੀ ਹੈ, ਉਹ ਸਾਰੀਆਂ ਚੀਜ਼ਾਂ ਤੁਸੀਂ ਹਾਸਲ ਕਰੋ। ਤੁਸੀਂ ਕਿਸੇ ਵੀ ਨੇੜੇ ਦੇ ਆਫਿਸ 'ਚ ਵਿਜ਼ਿਟ ਕਰ ਸਕਦੇ ਹੋ, ਤੁਸੀਂ ਆਨਲਾਈਨ ਆਪਣਾ ਸਵਾਲ ਭੇਜ ਸਕਦੇ ਹੋ। ਮੇਰਾ ਨਿਵੇਦਨ ਹੈ, ਵਿਦਿਆਰਥੀ ਪੂਰੀ ਤਸੱਲੀ ਹੋਣ ਤੋਂ ਬਾਅਦ ਆਪਣੀ ਜ਼ਿੰਦਗੀ ਦਾ ਫੈਸਲਾ ਕਰਨ। ਵਿਦਿਆਰਥੀਆਂ ਤੋਂ ਵੀ ਕੋਈ ਗਲਤੀ ਨਹੀਂ ਹੋਣੀ ਚਾਹੀਦੀ। Thank you so much.